ਕਰੀਬ ਦੋ ਸਾਲ ਬਾਅਦ ਭਾਰਤ ਤੇ ਪਾਕਿਸਤਾਨ ਦੀਆਂ ਕ੍ਰਿਕਟ ਟੀਮਾਂ ਇੱਕ ਵਾਰ ਮੁੜ ਤੋਂ ਆਹਮਣੇ ਸਾਹਮਣੇ ਹੋਣ ਜਾ ਰਹੀਆਂ ਨੇ। ਦੋਵੇਂ ਟੀਮਾਂ Chapions trophy ਟੂਰਨਾਮੈਂਟ ਵਿੱਚ ਐਜਬੈਸਟਨ ਦੇ ਵਿੱਚ ਅੱਜ ਭਿੜਨਗੀਆਂ, ਪਰ ਇਸ ਮੈਚ ਦੇ ਲਈ ਮੌਸਮ ਪਰੇਸ਼ਾਨੀ ਖੜ੍ਹੀ ਕਰ ਸਕਦਾ ਹੈ। ਮੈਚ ਤੋਂ ਪਹਿਲਾਂ ਮੌਸਮ ਦੇ ਨਾਲ ਜੁੜੀ ਖਬਰ ਕੁਝ ਅਜਿਹਾ ਹੀ ਕਹਿ ਰਹੀ ਹੈ। ਖਬਰਾਂ ਦੇ ਮੁਤਾਬਕ ਅੱਜ ਦੇ ਦਿਨ ਮੀਂਹ ਹੋਣ ਦੀ ਚਾਲੀ ਫੀਸਦ ਉਮੀਦ ਹੈ। ਇਸ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਐਤਵਾਰ ਰਾਤ ਇੱਥੇ ਮੀਂਹ ਹੋਣ ਦੇ ਆਸਾਰ ਨੇ। ਅਜਿਹੇ ਵਿੱਚ ਹੋ ਸਕਦਾ ਹੈ ਕਿ ਦੋਵਾਂ ਮੁਲਕਾਂ ਦੇ ਕ੍ਰਿਕਟ ਫੈਨਸ ਨੂੰ ਮਾਯੂਸੀ ਝੱਲਣੀ ਪਵੇ ਜਾਂ ਫਿਰ ਮੈਚ ਦਾ ਨਤੀਜਾ ਡਕਵਰਥ ਲੂਇਸ ਤਰੀਕੇ ਨਾਲ ਕੱਢਿਆ ਜਾਵੇ। ਇਸ ਟੂਰਨਾਮੈਂਟ ਦਾ ਦੂਜਾ ਮੈਚ, ਜੋ ਕਿ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੇ ਵਿਚਾਲੇ ਖੇਡਿਆ ਜਾਣਾ ਸੀ, ਉਹ ਵੀ ਮੀਂਹ ਦੀ ਭੇਂਟ ਚੜ੍ਹ ਗਿਆ ਸੀ। ਭਾਰਤ ਪਾਕਿਸਤਾਨ ਦੇ ਵਿਚਕਾਰ ਐਤਵਾਰ ਨੂੰ ਹਾਈ ਵੋਲਟੇਜ ਮੈਚ ਹੋਣ ਵਾਲਾ ਹੈ। ਦੋਵੇਂ ਟੀਮਾਂ ਪੂਰੀ ਤਰ੍ਹਾਂ ਤਿਆਰ ਨੇ। ਦੋਵਾਂ ਮੁਲਕਾਂ ਦੇ ਮੀਡੀਏ ਅਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਜੰਗ ਦਾ ਮਾਹੌਲ ਬਣਿਆ ਹੋਇਆ ਹੈ। ਦੋ ਹਜ਼ਾਰ ਤੇਰਾਂ ਵਿੱਚ ਵੀ ਭਾਰਤ ਪਾਕਿਸਤਾਨ ਦਾ ਮੈਚ ਮੀਂਹ ਦੇ ਕਾਰਨ ਪ੍ਰਭਾਵਿਤ ਹੋਇਆ ਸੀ। ਇਸ ਮੈਚ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਅੱਠ ਵਿਕਟਾਂ ਦੇ ਨਾਲ ਮਾਤ ਦਿੱਤੀ ਸੀ। ਜੇਕਰ ਮੀਂਹ ਦੇ ਕਾਰਨ ਮੈਚ ਰੱਦ ਹੁੰਦਾ ਏ ਤਾਂ ਇਸ ਦਾ ਕੀ ਅਸਰ ਪਵੇਗਾ, ਉਹ ਵੀ ਜਾਣ ਲਓ। ਪਾਕਿਸਤਾਨ ਤੋਂ ਬਾਅਦ ਭਾਰਤ ਨੂੰ ਸ਼੍ਰੀਲੰਕਾ ਅਤੇ ਦੱਖਣੀ ਅਫਰੀਕਾ ਦੇ ਨਾਲ ਮੈਚ ਖੇਡਣੇ ਨੇ। ਮੀਂਹ ਹੋਣ ਤੇ ਭਾਰਤ ਅਤੇ ਪਾਕਿਸਤਾਨ ਨੂੰ ਇੱਕ ਇੱਕ ਨੰਬਰ ਮਿਲ ਜਾਵੇਗਾ, ਜਿਸ ਤੋਂ ਬਾਅਦ ਭਾਰਤ ਨੂੰ ਸ਼੍ਰੀਲੰਕਾ ਅਤੇ ਦੱਖਣੀ ਅਫਰੀਕਾ ਤੋਂ ਮੈਚ ਜਿੱਤਣੇ ਪੈਣਗੇ। ਸੀਰੀਜ਼ ਵਿੱਚ ਇੱਕ ਮੈਚ ਹਾਰਨ ਦਾ ਮਤਲਬ ਹੈ ਸੈਮੀਫਾਈਨਲ ਦੀ ਟਿਕਟ ਉੱਤੇ ਸੰਕਟ। ਅੱਜ ਦਾ ਮੈਚ Chapions trophy ਦਾ ਚੌਥਾ ਮੈਚ ਹੈ। Chapions trophy ਵਿੱਚ ਭਾਰਤ ਅਤੇ ਪਾਕਿਸਤਾਨ ਦੋਵੇਂ ਹੀ ਟੀਮਾਂ ਦਾ ਇਹ ਪਹਿਲਾ ਮੈਚ ਹੈ। ਆਪਣੇ ਪਹਿਲੇ ਹੀ ਮੈਚ ਵਿੱਚ ਟੀਮ ਇੰਡੀਆ ਇਹ ਬਿਲਕੁਲ ਨਹੀਂ ਚਾਹੇਗੀ ਕਿ ਪਾਕਿਸਤਾਨ ਦੇ ਖਿਲਾਫ ਉਸ ਨੂੰ ਇੱਕ ਨੰਬਰ ਦੇ ਨਾਲ ਸੰਤੁਸ਼ਟ ਹੋਣਾ ਪਵੇ।